ਦਾਸ ਇੱਕ ਓੰਕਾਰ ਸ੍ਰੀ waheguru ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਬੋਲੇ ਸੋ ਨਿਹਾਲ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਅੱਜ ਦੋ ਜੁਲਾਈ ਤੇ ਵੀਹ ਸੌ ਚੌਵੀ ਮੰਗਲਵਾਰ ਦਾ ਦਿਨ ਆ। ਅੱਜ ਸਾਡੇ ਥੱਲੇ ਦਵਾਈਆਂ ਦਾ ਲੰਗਰ ਵੀ, ਕੈਂਪ ਵੀ ਲੱਗਿਆ ਤੇ ਅੱਜ ਅਸੀਂ ਸਵੇਰੇ ਸਾਰੇ ਸਾਰੇ ਛੇ ਵਜੇ ਮਹਾਰਾਜ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਕੇ ਲੈਂਟਰ ਜਿਹੜਾ ਪੈਣ ਜਾ ਰਿਹਾ ਸੁਪਨਿਆਂ ਦੇ ਘਰ ਦੀ ਬਿਲਡਿੰਗ ਦਾ ਸਤਾਰਵਾਂ ਲੈਂਟਰ ਆ। ਪਿਛਲਾ ਲੈਂਟਰ ਜਿਹੜਾ ਪਿਆ ਸੀ ਚੌਦਾਂ ਪੰਜ ਵੀਹ ਸੌ ਚੌਵੀ ਨੂੰ ਪਿਆ ਸੀ। ਕਰੀਬ ਦੋ ਮਹੀਨਿਆਂ ਬਾਅਦ ਇਹ ਲੈਂਟਰ ਪੈਣ ਜਾ ਰਿਹਾ ਵਾ। ਅਰਦਾਸ ਕਰਿਓ ਸਾਰੀ ਸੰਗਤ, ਮਹਾਰਾਜ ਸੱਚੇ ਪਾਤਸ਼ਾਹ ਜਿੰਨੇ ਵੀ ਸਾਡੇ ਇੱਥੇ ਅੱਜ ਮਜ਼ਦੂਰ ਭਰਾ ਲੈਂਟਰ ਪਾਉਣਗੇ, ਠੇਕੇਦਾਰ ਸਾਹਿਬ ਦੀ ਟੀਮ ਆ, ਉਹ ਤੰਦਰੁਸਤ ਰਹਿਣ, ਚੜ੍ਹਦੀ ਕਲਾ ਨਾਲ ਅੱਜ ਆਪਣਾ ਕੰਮ ਨੇਪਰੇ ਚਾੜ੍ਹ ਕੇ ਆਪੋ ਆਪਣੇ ਘਰਾਂ 'ਚ ਜਾਣ। ਜਿੰਨਾ ਵੀ ਭੈਣਾਂ ਭਰਾਵਾਂ ਵੱਲੋਂ ਸੀਮੈਂਟ ਦੀ, ਸਰੀਏ ਦੀ, ਰੇਤੇ ਦੀ, ਘੱਗਰ ਸੈਂਡ ਦੀ ਹਰ ਤਰ੍ਹਾਂ ਦੀ ਜ਼ਰੂਰਤ ਹੈ ਜਿਹੜੀ ਪੂਰੀ ਕੀਤੀ ਗਈ ਆ, ਉਹਨਾਂ ਨੂੰ ਵੀ waheguru ਸੱਚੇ ਪਾਤਸ਼ਾਹ ਚੜ੍ਹਦੀ ਕਲਾ ਤੰਦਰੁਸਤੀਆਂ ਬਖਸ਼ਣ। ਬਹੁਤ ਧੰਨਵਾਦ। ਇਹ ਸਤਾਰਵਾਂ ਲੈਂਟਰ ਆ। ਅਸੀਂ ਇਸ ਤੋਂ ਬਾਅਦ ਇੱਕ ਲੈਂਟਰ ਹੋਰ ਪੈਣਾ ਹਜੇ ਇਸ ਬਿਲਡਿੰਗ ਦਾ, ਅਠਾਰਾਂ ਲੈਂਟਰ ਪੈਣੇ ਸੀ ਟੋਟਲ। ਤੇ ਇਹਦੇ ਉੱਪਰ ਫਿਰ ਟੈਂਕੀ ਬਣਨੀ ਹੈ ਵੱਡੀ ਪਾਣੀ ਵਾਲੀ। ਸੱਚੇ ਪਾਤਸ਼ਾਹ ਕਿਰਪਾ ਕਰਨ, ਉਹ ਵੀ ਕੰਮ ਨੇਪਰੇ ਚੜ੍ਹੇ। ਸੰਗਤ ਨੂੰ ਬੇਨਤੀ ਆ, ਸਰੀਏ ਦੀ ਜ਼ਰੂਰਤ ਆ, ਸਰੀਏ ਦੀ ਸ਼ਾਰਟੇਜ ਕਰਕੇ ਇਸ ਲੈਂਟਰ ਦੇ ਵਿੱਚ ਵੀ ਸਾਨੂੰ ਦਿੱਕਤ ਦਾ ਸਾਹਮਣਾ ਕਰਨਾ ਪਿਆ, ਲੇਬਰ ਦੀ ਸ਼ਾਰਟੇਜ ਕਰਕੇ ਵੀ ਦਿੱਕਤ ਦਾ ਸਾਹਮਣਾ ਕਰਨਾ ਪਿਆ। ਠੇਕੇਦਾਰ ਸਾਹਿਬ ਦੀ ਟੀਮ ਦਾ ਧੰਨਵਾਦ ਆ ਜਿਨ੍ਹਾਂ ਨੇ ਸਾਰਾ ਅੱਜ ਕਾਰਜ ਨੇਪਰੇ ਚਾੜ੍ਹਨ ਲਈ ਆਪਣਾ ਪ੍ਰਬੰਧ ਕੀਤਾ।
ਗੁਰੂ ਕਿਰਪਾ ਕਰਨ। ਬੇਨਤੀ ਹੈ ਭੈਣਾਂ ਭਰਾਵਾਂ ਨੂੰ, ਸਰੀਏ ਦੀ ਸੇਵਾ ਜ਼ਰੂਰ ਕਰਾਓ, ਤਾਂ ਜੋ ਅਗਲੇ ਦੋ ਲੈਂਟਰ ਆ ਜਿਹੜੇ, ਇੱਕ ਅਠਾਰਵਾਂ ਲੈਂਟਰ ਜਿਹੜਾ ਇਸੇ ਬਿਲਡਿੰਗ ਦਾ, ਤੇ ਇਹਦੇ ਉੱਪਰ ਟੈਂਕੀ ਵਾਸਤੇ ਉੱਪਰ ਇੱਕ ਮੌਂਟੀ ਬਣਨੀ ਆ, ਇੱਕ ਸਲੈਬ ਲੈਂਟਰ ਪੈਣਾ ਤੇ ਉਹਦੇ ਉੱਪਰ ਟੈਂਕੀ ਬਣਨੀ ਹੈ, ਉਹਦੇ ਵਾਸਤੇ ਜ਼ਰੂਰਤ ਹੈ ਜੀ ਸਰੀਏ ਦੀ। ਤੇ ਹੁਣ ਤੱਕ ਜਿਵੇਂ ਜਿਵੇਂ ਇਸ ਬਿਲਡਿੰਗ ਦੇ ਲੈਂਟਰ ਪਏ ਨੇ, ਹਰ ਵਾਰ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਕੇ, ਸ਼ੁਕਰਾਨਾ ਕਰਕੇ ਲੈਂਟਰ ਦੀ ਸ਼ੁਰੂਆਤ ਕਰੀਦੀ ਆ। ਅੱਜ ਸਤਾਰਵੀਂ ਵਾਰ ਇਹ ਗੁਰੂ ਸਾਹਿਬ ਦੇ ਚਰਨਾਂ 'ਚ ਇਸ ਬਿਲਡਿੰਗ ਦੇ ਸੰਬੰਧ 'ਚ ਅਰਦਾਸ ਕਰ ਰਹੇ ਹਾਂ। ਉਹ ਪਹਿਲਾ ਦਿਨ ਜਿਸ ਦਿਨ waheguru ਸੱਚੇ ਪਾਤਸ਼ਾਹ ਜੀ ਨੇ ਕਿਰਪਾ ਕਰਕੇ ਸਾਡੇ ਤੋਂ ਇਹ ਸੇਵਾਵਾਂ ਲਈਆਂ ਸੀ, ਅੱਜ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਇਹ ਕਾਰਜ ਪੂਰੇ ਹੋ ਰਹੇ ਨੇ। ਹੁਣ ਅਗਲਾ ਇੱਕ ਲੈਂਟਰ ਪੈਣ ਤੋਂ ਬਾਅਦ ਇਹ ਕੈਂਪ ਜਿਹੜੀ ਲੈਂਟਰ ਆ ਜਿਹੜਾ ਇਸ ਬਿਲਡਿੰਗ ਦੇ ਕੰਪਲੀਟ ਹੋ ਜਾਣਗੇ। ਸੱਚੇ ਪਾਤਸ਼ਾਹ ਸਰਬੱਤ ਦਾ ਭਲਾ ਕਰਨ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਇਹ ਸੁਪਨਿਆਂ ਦੇ ਘਰ ਦੀ ਸੁਪਨੇ ਵਰਗੀ ਬਿਲਡਿੰਗ ਦੀ ਤਸਵੀਰ ਹੈ ਜਿਹੜੀ ਹੌਲੀ ਹੌਲੀ ਅਸਲੀ ਰੂਪ ਦੇ ਵਿੱਚ ਆ ਰਹੀ ਹੈ।